ਪਹਿਲਾਂ ਨਾਂ ਦੱਸੋ।
ਸ਼ਾਮ ਲਾਲ ਮੇਰਾ ਨਾਮ ਆ ਜੀ।
ਤੇ ਢੋਲੀ ਹੋ ਤੁਸੀਂ?
ਹਾਂਜੀ, ਸ਼ਾਮ ਲਾਲ ਮਾਸਟਰ ਕਹਿੰਦੇ ਆ ਮੈਨੂੰ।
ਤੇ ਤੁਸੀਂ ਢੋਲ ਵਜਾਇਆ, ਕੀ ਕਾਰਨ, ਕਿਉਂ ਵਜਾਉਂਦੇ ਆ?
ਇਹ ਆਹ ਗੁੱਡੀ ਫੂਕੀ ਆ ਜੀ ਵੀ ਮੀਂਹ ਆ ਜਾਵੇ, ਜਨਤਾ ਦਾ ਭਲਾ ਹੋਵੇ, ਲੋਕਾਂ ਦਾ ਫਾਇਦਾ ਹੋਵੇ। ਹਾਂ, ਧਾਨ ਵਾਲਿਆਂ ਨੂੰ ਵੀ ਫਾਇਦਾ ਹੋਵੇ, ਜੱਟਾਂ ਨੂੰ ਵੀ ਫਾਇਦਾ ਹੋਊਗਾ, ਸਭ ਨੂੰ ਫਾਇਦਾ ਹੋਊਗਾ, ਜਾਨਵਰਾਂ ਨੂੰ ਵੀ ਫਾਇਦਾ, ਬਾਰਾ ਡੰਗਰਾਂ ਨੂੰ ਵੀ ਫਾਇਦਾ ਹੋਵੇ।
ਕੀ ਮਹੱਤਵ ਕੀ ਹੈ ਗੁੱਡੀ ਦਾ?
ਮਹਾਤਮ ਇਹ ਹੈ ਜੀ, ਭਲਾ ਹੀ ਮੰਗਦੇ ਅਸੀਂ ਤਾਂ ਵੀ ਜੇ ਭਲਾ ਹੋਊਗਾ ਸਾਰੀ ਦੁਨੀਆ ਦਾ ਹੀ ਹੋਊਗਾ। ਢੋਲ ਵਜਾਇਆ, ਇਹ ਕਾਰਨ ਤਾਂ ਵਜਾਇਆ ਢੋਲ ਵੀ ਮਾੜਾ ਮੋਟਾ ਵੀ ਰੱਬ ਖੁਸ਼ ਹੋ ਜਾਵੇ।
ਪਹਿਲਾਂ ਐਂ ਦੱਸੋ, ਤੁਹਾਡਾ ਨਾਂ ਦੱਸੋ।
ਨਹੀਂ, ਮੈਂ ਨਹੀਂ ਨੌ।
ਦੱਸੋ ਕਿੰਨੀ, ਅੱਛਾ, ਦੱਸੋ ਕਿੰਨੀ ਉਮਰ ਹੈ ਤੁਹਾਡੀ? ਉਮਰ ਕਿੰਨੀ ਹੋ ਗਈ?
ਉਮਰ ਹੁਣ ਪਤਾ ਨਹੀਂ, ਮੇਰੇ ਦਿਮਾਗ ਤੇ ਨਹੀਂ।
ਚਲੋ ਵੀ ਇਹ ਗੁੱਡੀ ਫੂਕੀ ਜਾਂਦੀ ਹੈ, ਕਿਉਂ ਫੂਕੀ ਜਾਂਦੀ ਹੈ?
ਗੁੱਡੀ ਫੂਕੀ ਜਾਂਦੀ ਹੈ ਵੀ ਮੀਂਹ ਪੈਣ ਦੇ ਕਾਰਨ, ਵੀ ਮੀਂਹ ਪਵੇ ਤਾਂ ਗੁੱਡੀ ਫੂਕ ਦਿੰਦੇ ਨੇ ਬਸ।
ਅੱਛਾ। ਪੂਰੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਫੂਕਦੇ ਨੂੰ?
ਸਾਨੂੰ ਇੱਥੇ ਦਾ ਅਸੀਂ ਇਕੱਠੇ ਬੁੱਢੀ ਆ 30-40 ਸਾਲ ਦਾ ਹੋ ਗਏ ਜਾਣੀ ਅਸੀਂ ਫੂਕਦੇ, ਕੁਆਰੀਆਂ ਹੁੰਦੀਆਂ ਆਪਣੇ ਪੇਕੀ ਫੂਕਦੇ ਨੇ। ਪਹਿਲਾਂ ਆਪਣੇ ਪੇਕੀ ਫੂਕਦੇ ਹੁੰਦੇ ਸੀ ਗੁੱਡੀਆਂ ਛੋਟੀਆਂ ਹੁੰਦੀਆਂ।
ਅੱਛਾ, ਜਦੋਂ ਤੁਸੀਂ ਜਵਾਨ ਹੁੰਦੇ ਸੀ, ਜਦੋਂ ਮੀਂਹ ਨਹੀਂ ਪੈਂਦਾ ਸੀ ਉਦੋਂ ਫੂਕਦੇ ਸੀ?